605 ਚੱਲਦਾ ਜੀ 9 ਫੁੱਟੇ rotavator ਤੇ। ਤੇ ਗੱਲ ਕਰਦੇ ਹਾਂ ਆਪਾਂ ਜ਼ਮੀਨ ਜਿਹੜੀ ਆਪਾਂ ਪਰਾਲੀ ਵਿੱਚ ਵਾਹੀ ਆ ਵੀ ਕਿੰਨਾ ਕੁ ਪਤਾ ਲੱਗਦਾ ਉਹਦਾ। ਮੀਂਹ ਪਿਆ ਸੀਗਾ 7 ਅਕਤੂਬਰ ਨੂੰ ਤੇ 12 ਅਕਤੂਬਰ ਨੂੰ ਆਪਾਂ ਦੁਬਾਰਾ ਪੈਲੀ ਵਾਹੁਣੀ ਸ਼ੁਰੂ ਕੀਤੀ ਸੀ। ਆ ਤੁਸੀਂ ਜ਼ਮੀਨ ਦੇ ਵਿੱਚ ਪਰਾਲੀ ਦੇਖ ਸਕਦੇ ਹੋ, ਤੁਸੀਂ ਲੱਭ ਨਹੀਂ ਸਕਦੇ ਪਰਾਲੀ। ਇੱਕ ਇੱਥੇ ਡਰਾਈਵਰ ਕੋਲੇ ਆਇਆ ਬੰਦਾ ਵੀ ਇਹ ਵਾਹਣ ਬਾਈ ਪਹਿਲਾਂ ਵਿਹਲਾ ਪਿਆ ਸੀ, ਵੀ ਤੁਸੀਂ ਇੰਨਾ ਜ਼ਿਆਦਾ ਤਿਆਰ ਕਰ ਲਿਆ। ਸਾਡੇ ਏਰੀਏ 'ਚ ਨਾ ਪਲੌਆਂ ਦਾ ਰਿਵਾਜ ਘੱਟ ਹੈ। ਆ 655 ਚੱਲੀ ਜਾਂਦਾ 10 ਫੁੱਟੇ rotavator ਤੇ। ਜ਼ਮੀਨ ਦੇ ਵਿੱਚ ਬਾਈ ਪਰਾਲੀ ਜਮਾਂ ਪਤਾ ਹੀ ਨਹੀਂ ਲੱਗਦਾ ਵੀ ਪਰਾਲੀ ਵਿੱਚ ਵਾਹੀ ਹੈ। ਭੁਲੇਖਾ ਪੈ ਜਾਂਦਾ ਬੰਦੇ ਨੂੰ ਵੀ ਖਾਲੀ ਪਿਆ ਕਿਤੇ ਪਹਿਲਾਂ ਵਾਹਣ ਤੇ ਹੁਣ ਤਿਆਰ ਕੀਤਾ ਇਹਨਾਂ ਨੇ ਮੀਂਹ ਤੋਂ ਬਾਅਦ। ਤੁਸੀਂ ਵੀ ਦੇਖੋ ਵੀ ਕਿੰਨੇ ਵਧੀਆ ਰਿਜ਼ਲਟ ਆਏ ਨੇ। ਨਾਲੇ ਬਾਈ ਕੋਈ ਆਪਾਂ ਮਲਚਰ ਤੋਂ ਬਾਅਦ rotavator ਨਹੀਂ ਮਾਰਿਆ, ਸਿੱਧੇ ਪਲਾਉ ਮਾਰੇ ਸੀ, ਤਾਂ ਵੀ ਪਰਾਲੀ ਕਿਤੇ ਨਹੀਂ ਦਿਸਦੀ। ਆ ਤੁਸੀਂ ਸਾਰੇ ਵਾਹਣ 'ਚ ਦੇਖ ਹੀ ਸਕਦੇ ਹੋ, ਨਹੀਂ ਤਾਂ ਪਰਾਲੀ ਤੁਹਾਨੂੰ ਦਿਸਦੀ ਇੱਥੇ ਉੱਪਰ। ਇਹ ਤੇ ਹੋਇਆ ਕੀ ਹੈ, ਪਲਾਉ ਤੋਂ ਬਾਅਦ ਇੱਕ rotavator ਲੱਗਿਆ, ਉਸ ਤੋਂ ਬਾਅਦ ਲਾਇਆ ਆਪਾਂ ਦੋ ਤਵੀਆਂ, ਫਿਰ ਇੱਕ ਆ rotavator, ਬਸ ਇੰਨਾ ਹੀ ਕੰਮ ਕੀਤਾ ਆਪਾਂ। ਤੇ ਤਾਂ ਵੀ ਪਰਾਲੀ ਐ ਜਮਾਂ ਰਲ ਗਈ ਜ਼ਮੀਨ 'ਚ, ਹੁਣ ਜਮਾਂ ਨਹੀਂ ਪਤਾ ਲੱਗਦਾ। ਚੈੱਕ ਕਰੋ, ਬਹੁਤ ਸੋਹਣੀ ਜ਼ਮੀਨ ਬਣ ਗਈ। ਇਹ ਤੇ ਲੰਮਾ ਲਾਇਆ ਇਹਨੇ, ਘੇਰਾ ਨਹੀਂ ਮੱਲਿਆ ਉਦੋਂ।